ਹੂੰ ਕਰੇ ਲਾਈ ਮਿੱਟੀ ਦੀ ਸੇਵਾ ਕਰ ਰਹੇ ਹੋ ਬਾਈ?
ਬਈ ਸੇਵਾ ਕਰ ਰਹੇ ਜੀ। ਸੜਕ ਦੇ ਜਿਹੜੇ ਰੋਡ ਖਰਾਬ ਹੁੰਦਾ ਹੈ, ਉਹਨੂੰ ਕਵਰ ਕਰਦੇ ਆ ਤੇ ਜਿਹੜਾ ਜਾਂਦੇ ਜਨਤਾ ਨੂੰ ਰਾਹ ਦੇ ਸਕੇ, ਗੱਟੇ ਲਾਉਣੇ ਆ ਉੱਤੇ।
ਆਹੀ ਪਿੰਡ ਹੈ?
ਹਾਂਜੀ, ਆਹੀ ਪਿੰਡ ਹੈ ਆਪਣਾ ਲੋਕਲ।
ਪਿੰਡ ਦੇ ਇਕੱਠੇ ਹੋ ਗਏ ਆ।
ਸਰ ਜੀ, ਮੰਡੀ ਬੋਰਡ ਵਾਲਿਆਂ ਦਾ ਬਹੁਤ ਧੰਨਵਾਦ ਹੈ ਵੀ ਜਿਹੜੇ ਗੱਟੇ ਲਗਾ ਰਹੇ ਨੇ ਸੜਕ ਤੇ। ਤੇ ਸਰ, ਇੱਕ ਰਾਹ ਦਾ ਪਤਾ ਨਹੀਂ ਲੱਗਦਾ, ਉਸ ਉਹਦਾ ਕਵਰ ਕਰਦੇ ਪਏ, ਰਾਹ ਕਵਰ ਫੁੱਲ ਕਰਦੇ ਸੇਵਾ ਕਰਦੇ।
ਅਸੀਂ ਸੇਵਾ ਕਰ ਰਹੇ ਸੇਵਾ ਕਰਦੇ ਪਏ।
ਹਾਂ।
ਚਲੋ ਚੰਗੀ ਗੱਲ
ਹਾਂ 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 ਨਹੀਂ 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 ਹਾਂ ਹਾਂ ਹਾਂ।
ਸੇਵਾ ਕਰ ਰਹੇ।
ਤੇ ਹੋਰ ਇੱਥੇ ਬਾਈ ਜਿਵੇਂ ਰਸਦ ਪਾਣੀ ਜਾਂ ਦੂਜਾ
ਨਹੀਂ ਸਰ, ਨਾ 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 ਸਰ।
ਕੁਛ ਨਹੀਂ ਪਹੁੰਚਾ।
ਸਰ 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 ਪਹੁੰਚ ਰਿਹਾ, ਜ਼ਰੂਰ ਪਹੁੰਚ ਰਿਹਾ, ਵੀ ਅੱਗੇ ਨਹੀਂ ਆ ਰਿਹਾ ਦਰਿਆ ਤੋਂ ਅੱਗੇ, ਉਹ ਕਹਿੰਦੇ ਨੇ ਖਤਰਾ ਹੈ।
ਉਹ ਪੁਲ ਤੋਂ ਪਿੱਛੇ?
ਹਾਂ, ਤੇ ਖਤਰਾ ਹੈ ਵੀ ਬੇੜ
ਪਿੱਛੇ ਲੈ ਜਾਂਦੇ ਨੇ।
ਜਿਹੜੇ ਪਰਲੇ ਨੇ ਉਹ ਤਾਂ ਸਭ ਕੁਝ ਲੈ ਜਾਂਦੇ ਨੇ, ਖਾ ਪੀ ਜਾਂਦੇ ਨੇ, ਅਸੀਂ ਫਿਰ ਉਵੇਂ ਰਹਿ
ਸਰ, ਵਧੀਆ ਗੱਲ ਹੈ, ਮੰਨ ਲੈ ਬੇੜੀਆਂ ਤੇ ਵੀ ਰਾਸ਼ਨ ਭੇਜਿਆ ਜਾਂਦਾ ਹੈ।
ਹਾਂ।
ਬੇੜੀਆਂ ਤੇ ਭੇਜ ਦੇਣ, ਜੋ ਉਂਝ ਨਹੀਂ ਆ ਜਾਂਦਾ ਤਾਂ ਆਪਣੇ ਕੋਲ ਬੇੜੀਆਂ ਤੇ ਆ ਜਾਵਣ, ਰਾਸ਼ਨ ਭੇਜ ਦੇਣ। ਵਿਚਾਰੇ ਡੰਗਰ ਹੀ ਭੁੱਖੇ ਖੜੇ ਨੇ। ਤਾਂ ਹੁਣ ਇੱਕ ਪੱਠੇ ਟਰਾਲੀ ਆਈ ਏ ਤੇ ਹੁਣ ਪੱਠੇ ਪਿੰਡ ਵੰਡਦੇ ਪਏ ਨੇ, ਆਰਾਮ ਸਿੰਘ ਵਾਲੀ ਪੈਣੀ।
ਅੱਛਾ, ਆਪ ਦੇ ਤੌਰ ਤੇ ਸਾਰੇ ਆਪ ਦੇ ਤੌਰ ਤੇ ਲੱਗੇ ਪਏ ਹੋ ਬਾਈ?
ਹਾਂਜੀ।
ਆਪ ਦੇ ਤੌਰ ਤੇ ਲੱਗੇ ਪਏ ਹੋ?
ਹਾਂਜੀ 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 ਮੰਡੀ
ਬੋਰਡ ਵੱਲੋਂ ਲੱਗ ਰਹੇ ਨੇ ਗੱਟੇ ਤੇ ਮੈਂ ਕਿਹਾ ਲਾ ਰਿਹਾ ਜੀ ਪੰਜਾਹ ਗੱਟਾ, ਦਸ ਹਜ਼ਾਰ ਗੱਟਾ ਅੱਜ ਲਾਤਾ, ਦਸ ਹਜ਼ਾਰ ਕੱਲ੍ਹ ਲਾ ਸੀਗਾ, ਕੋਈ ਪਰਸੋਂ ਲਾਏ ਸੀਗੇ। ਕਿੱਥੇ ਜਾਂਦੇ ਜੀ, ਚਾਰ ਮਸ਼ੀਨਾਂ ਲੱਗੀ ਹੋਈਆਂ ਨੇ, ਛੇ ਸੱਤ ਟਰੈਕਟਰ ਲੱਗੇ ਹੋਏ ਜੀ।
ਸਰ, ਐਡੀ ਮੱਝ ਆਈ ਤੇ ਪੱਠਿਆਂ ਕਾਰਨ ਐਡੀ ਕੁ ਰਹਿ ਗਈ ਹੁਣ। ਹਾਂ।
ਫਿਰ ਔਖਾ ਹੈ ਬਾਈ, ਹੈ ਨਾ?
ਔਖਾ ਬਹੁਤ ਹੈ।
ਪੂਰਾ ਪੂਰਾ
ਪੂਰਾ ਔਖਾ ਹੈ।
ਸਰ, ਤੁਸੀਂ ਵੇਖਦੇ ਪਏ
ਤੂੜੀ ਬਹੁਤ ਸੀ, ਉਹ ਅੱਗੇ ਲੁੜ ਗਈ।
ਜਦੋਂ ਵੀ ਸਾਨੂੰ ਆਹ ਸੜਕ ਦਾ, ਰੋਡ ਦਾ ਜਦੋਂ ਕੋਈ ਚਾਂਸ ਹੁੰਦਾ ਹੈ, ਸਾਨੂੰ ਮੰਡੀ ਬੋਰਡ ਵਾਲੇ ਪਕੜਦੇ ਨੇ।
ਸਰ, ਵਧੀਆ ਗੱਲ ਹੈ। ਸਰ, ਅਸੀਂ ਵੀ ਅਸੀਂ ਵੀ ਸਰ ਜਾਨ ਰੱਖ ਕੇ ਤਲੀ ਤੇ ਲੱਗੇ ਹੀ ਫਿਰਨੇ ਨਾ, ਇਹ ਵੀ ਸੇਵਾ ਸੇਵਾ ਕਰਦੇ ਪਏ ਸੰਗਤਾਂ ਦੀ, ਵੀ ਲੰਘ ਚੁੱਕਣ, ਵੀ ਜਿਹੜਾ ਕਵਰ ਮੰਨ ਲੈ ਰਸਤਾ ਟੁੱਟ ਰਿਹਾ ਹੈ।
ਭਗਵੰਤ ਮਾਨ ਤਾਂ ਕਹਿੰਦੇ ਪਿੰਡਾਂ 'ਚੋਂ ਸਰਕਾਰ ਚੱਲਦੀ ਆ ਤੇ ਅਸੀਂ ਤਾਂ ਬਹੁਤ ਜਾ ਕੇ ਸੇਵਾ ਕਰ ਰਹੇ ਹਾਂ।
ਕੋਈ ਭਗਵੰਤ ਮਾਨ ਨਹੀਂ।
ਬਹੁਤ ਕੁਝ ਕਹਿ ਗਏ ਪਰ ਉਹ ਪੂਰੀਆਂ ਹੀ ਨਹੀਂ ਹੁੰਦੀਆਂ।
ਭਗਵੰਤ ਮਾਨ ਤਾਂ ਕੁਕੜੀ ਦੇ ਮੁਆਵਜ਼ਾ ਆਂਦਾ ਦੇਵਾਂ ਦਾ, ਉਹ ਕੁਕੜੀ ਦੇ ਕਿੱਥੇ ਤੇ ਬੰਦੇ ਤੇ ਨੀ ਟੱਕਰਦਾ।
ਬੰਦੇ ਲੋੜ ਗਏ, ਉਹਨਾਂ ਦਾ ਮੁਆਵਜ਼ਾ ਕੋਈ ਟਕਰਾ।
ਇੱਥੇ ਕੁਕੜੀ ਤੇ ਛੱਡ ਦੇ, ਬੰਦੇ ਦੇ ਮੁਆਵਜ਼ਾ ਨੀ ਟੱਕਰਨਾ ਲੋੜ ਗਏ।
ਮੁਆਵਜ਼ਾ ਮਿਲ ਗਿਆ ਸੀ ਸਹੀ ਕਿ ਨਹੀਂ ਮਿਲਿਆ?
ਨਹੀਂ ਮਿਲਿਆ, ਕੁਛ ਨਹੀਂ ਮਿਲਾ ਸਾਨੂੰ।
ਸਰਕਾਰ ਨੂੰ ਬੇਨਤੀ ਏ, ਭਗਵੰਤ ਮਾਨ ਕਹਿੰਦਾ ਸੀ ਮੁਰਗੀ ਲੁੜੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਉਹ ਬੰਦੇ ਦਾ ਵੀ ਨਹੀਂ ਅਜੇ ਤੱਕ ਦਿੱਤਾ। ਜਿਹੜਾ ਲੁੜ ਗਿਆ। ਮੁਰਗੀਆਂ ਤਾਂ ਕਿਤੇ ਗਈਆਂ।
ਠੀਕ ਹੈ।
ਸਾਡੀ ਤਾਂ ਕੋਈ ਅਫਸਰ ਨਹੀਂ ਸੁਣਦੇ ਪਏ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਤੇ ਅਸੀਂ ਤਾਂ ਹੁਣ ਪਾਣੀ 'ਚ ਹੀ ਬੈਠੇ ਆਂ।
ਹੂੰ ਤੇ ਅ- ਨੇੜੇ ਹੀ ਆ, ਨਾਲੇ ਅਫਸਰ ਨੇੜੇ ਹੀ ਬੈਠੇ ਇੱਥੇ ਪੁਲ ਦੇ ਤੁਹਾਡੇ ਤੇ ਇੱਧਰ ਨੇੜੇ ਹੀ ਰਹਿ ਜਾਂਦੇ ਆ।
ਬਸ। ਕੋਈ ਵੀ ਨਹੀਂ ਸੁਣਦਾ ਪਿਆ ਸਾਡੀ ਤਾਂ।
ਤੇ ਨਹੀਂ ਆਉਂਦੇ ਨਹੀਂ ਕਿ ਕੋਈ ਸਰਕਾਰ ਸਰਕੂਰ ਵਾਲਾ?
ਨਾ।
ਅੱਛਾ, ਨਿੱਕੇ ਨਿੱਕੇ ਜਵਾਕਾਂ ਦਾ ਮੰਦਾ ਹਾਲ ਆ ਹਨਾ?
ਮੰਦਾ ਹਾਲ ਹੈ, ਵੇਖ ਨਿੱਕੇ ਨਿੱਕੇ ਬੱਚੇ ਹੈਗੇ ਨੇ ਤੇ ਮੰਦਾ ਹਾਲ ਹੈਗਾ, ਪਾਣੀ ਵਿੱਚ ਬੈਠੇ ਆਂ।
ਹੂੰ
ਹੁਣ ਕਿੱਥੇ ਜਾਈਏ, ਪਸ਼ੂਆਂ ਨੂੰ ਤੇ ਮਾਲ ਨੂੰ ਲੈ ਕਿੰਦਾ ਘਰੇ ਜਾਈਏ?
ਬੁਰਾ ਹਾਲ ਆ ਨਾ।
ਬੁਰਾ ਹਾਲ ਹੈ।
ਇਹ ਗੱਟੇ ਲਾ ਕੇ ਰੋਕਿਆ ਪਾਣੀ ਘਰੇ ਜਾਣ ਤੋਂ।
ਹਾਂ ਹਾਂ, ਕੁਛ ਨਹੀਂ।